ਸਾਹਿਬ ਦੀਆਂ ਟ੍ਰੈਫਿਕ ਚੌਂਕ ਤੇ ਲਾਈਟਾਂ ਬੰਦ ਹੋਣ ਕਰਕੇ ਲੰਬੀਆਂ ਲੰਬੀਆਂ ਗੱਡੀਆਂ ਦੀਆਂ ਲਾਈਨਾਂ ਲੱਗ ਚੁੱਕੀਆਂ ਨੇ। ਨਾ ਹੀ ਉੱਥੇ ਕੋਈ ਟ੍ਰੈਫਿਕ ਮੁਲਾਜ਼ਮ ਹੈ, ਜਿਸ ਕਰਕੇ ਗੱਡੀਆਂ ਵਾਲੇ ਆਪਸ ਦੇ ਵਿੱਚ ਜਿੱਦਣ ਜਿੱਦੀ ਗੱਡੀ ਭਜਾਉਂਦੇ ਹਨ ਅਤੇ ਗੱਡੀਆਂ ਆਪਸ ਦੇ ਵਿੱਚ ਵੱਜਦੀਆਂ ਨੇ ਤੇ ਲੋਕ ਝਗੜਨ ਲੱਗ ਪੈਂਦੇ ਨੇ। ਸੋ ਟ੍ਰੈਫਿਕ ਜਾਮ ਹੋਣ ਕਰਕੇ ਰਾਹਗੀਰਾਂ ਨੂੰ ਕਾਫੀ ਸਮਾਂ ਟ੍ਰੈਫਿਕ ਜਾਮ ਦੇ ਵਿੱਚ ਚੌਂਕ ਤੋਂ ਲੱਗਣ ਵਾਲੀ ਵੇਟ ਕਰਨੀ ਪਈ ਤੇ ਕਈ ਕਈ ਘੰਟੇ ਜਾਮ ਲੱਗਣ ਤੋਂ ਬਾਅਦ ਗੱਡੀਆਂ ਇਸ ਲਾਈਟਾਂ ਤੋਂ ਨਿਕਲੀਆਂ। ਸੋ ਟ੍ਰੈਫਿਕ ਨੂੰ
ਅਸੀਂ ਖੜੇ ਹਾਂ ਰਾਜਪੁਰਾ ਪਟਿਆਲਾ ਰੋਡ ਦੇ ਵੀਆਈਪੀ ਨਾਭਾ ਸਾਹਿਬ ਗੁਰਦੁਆਰਾ ਦੇ ਚੌਂਕ ਦੀਆਂ ਲਾਈਟਾਂ ਤੇ। ਤੁਸੀਂ ਦੇਖ ਸਕਦੇ ਹੋ ਲਾਈਟਾਂ ਬੰਦ ਨੇ ਔਰ ਟ੍ਰੈਫਿਕ ਦੀ ਸਮੱਸਿਆ ਬਹੁਤ ਵੱਡੀ ਹੈ। ਇੱਥੇ ਚਾਰ ਚੁਫੇਰੇ ਲੋਕੀ ਇੱਕ ਦੂਜੇ ਪਾਸੇ ਗੱਡੀਆਂ ਫਸਾ ਰਹੇ ਨੇ। ਨਾ ਤਾਂ ਕੋਈ ਇੱਥੇ ਟ੍ਰੈਫਿਕ ਅਧਿਕਾਰੀ ਮੌਜੂਦ ਨੇ ਔਰ ਨਾ ਹੀ ਇੱਥੇ ਜਿਹੜੀਆਂ ਲਾਈਟਾਂ ਨੇ ਉਹ ਚੱਲ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਗੱਡੀਆਂ ਇੱਕ ਦੂਜੇ ਦੇ ਉੱਪਰ ਤੋਂ ਉੱਪਰ ਭਜਾਉਂਦੇ ਨਜ਼ਰ ਆਉਂਦੇ ਨੇ ਲੋਕ ਕਿ ਵੀ ਅਸੀਂ ਕੱਢ ਲਈਏ ਜਾਂ ਅਸੀਂ ਕੱਢ ਲਈਏ, ਪਰ ਦੂਸਰੇ ਪਾਸੇ ਵੀ ਗੱਡੀ ਲੈ ਕੇ ਆ ਜਾਂਦੇ ਨੇ ਲੋਕ ਔਰ ਇਸ ਪਾਸੇ ਵੀ ਪਟਿਆਲੇ ਵਾਲੇ ਪਾਸੇ ਵੀ ਲੈ ਕੇ ਗੱਡੀ ਆ ਰਹੇ ਨੇ। ਉਹ ਜਾਮ ਜਿਹੜਾ ਲੰਬੀ ਲੰਬੀਆਂ ਲਾਈਨਾਂ ਦੂਰ ਤੱਕ ਲੱਗ ਚੁੱਕੀਆਂ ਨੇ। ਕਾਫੀ ਜਿਹੜੀ ਪਰੇਸ਼ਾਨੀ ਹੈ ਲੋਕਾਂ ਨੂੰ ਰਹਿੰਦੀ ਹੈ, ਕਿਉਂਕਿ ਰਾਜਪੁਰਾ ਪਟਿਆਲਾ ਹਾਈਵੇ ਹੈਗਾ ਜਿੱਥੇ ਕਿ ਇਹ ਸ਼ਾਮ ਵੇਲੇ, ਖਾਸ ਕਰ ਸ਼ਾਮ ਵੇਲੇ ਇੱਥੇ ਰਸ਼ ਹੋ ਜਾਂਦਾ ਹੈ ਔਰ ਕੋਈ ਵੀ ਇੱਥੇ ਅਧਿਕਾਰੀ ਨਾ ਹੋਣ ਕਰਕੇ, ਲਾਈਟਾਂ ਨਾ ਹੋਣ ਕਰਕੇ ਤੇ ਸਮੱਸਿਆ ਬਹੁਤ ਵੱਡੀ ਰਹਿੰਦੀ ਹੈ। ਕਿਤੇ ਨਾ ਕਿਤੇ ਇਸ ਸਮੱਸਿਆ ਤੋਂ ਨਿਜਾਤ ਦਿਵਾਉਣ ਲਈ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹ ਜਿਹੜੀ ਲਾਈਟਾਂ ਨੇ ਉਹ ਜ਼ਰੂਰ ਚਲਾਈਆਂ ਜਾਣ, ਕਿਉਂਕਿ ਲਾਈਟਾਂ ਤੋਂ ਲੋਕਾਂ ਨੂੰ ਸੁਚੇਤ ਹੋਣਾ ਪੈ ਜਾਂਦਾ ਹੈ। ਲੋਕ ਕੈਮਰੇ ਤੋਂ ਵੀ ਡਰਦੇ ਨੇ। ਹਾਲਾਂਕਿ ਕੈਮਰੇ ਸੀਸੀਟੀਵੀ ਲੱਗੇ ਹੋਏ ਨੇ, ਕੋਈ ਵੀ ਇੱਥੇ ਫਿਲਹਾਲ ਦੀ ਘੜੀ ਕੈਮਰਾ ਦੀ ਪਰਵਾਹ ਨਹੀਂ ਕਰ ਰਿਹਾ, ਪਰ ਲੋਕ ਤੁਸੀਂ ਦੇਖ ਸਕਦੇ ਹੋ ਕਿ ਇਹ ਰੋਡ ਜਿਹੜਾ ਹੈ ਕਿ ਜ਼ੀਰਕਪੁਰ ਤੋਂ ਰਾਜਪੁਰਾ ਵੱਲ ਨੂੰ ਜਾ ਰਿਹਾ ਔਰ ਇਸ ਪਾਸੇ ਜਿਹੜਾ ਕਿ ਰਾਜਪੁਰਾ ਤੋਂ ਜ਼ੀਰਕਪੁਰ ਵੱਲ ਨੂੰ ਆਉਂਦੇ ਨੇ ਲੋਕ, ਉਹ ਦੋਨੋਂ ਪਾਸੇ ਗੱਡੀਆਂ ਫਸਦੇ ਨੇ। ਦੇਖੋ ਕਿਸ ਤਰ੍ਹਾਂ ਸੜਕੀ ਹਾਦਸਾ ਹੋਣ ਦਾ ਖਤਰਾ ਰਹਿੰਦਾ ਹੈ ਔਰ ਕੋਈ ਵੀ ਇੱਥੇ ਬ੍ਰੇਕ ਨਹੀਂ ਲਗਾਉਂਦਾ, ਕੋਈ ਵੀ ਨਹੀਂ ਰੁਕਦਾ, ਕਿਉਂਕਿ ਲਾਈਟਾਂ ਬੰਦ ਹੋਣ ਕਰਕੇ ਇੱਥੇ ਸਮੱਸਿਆ ਰਹਿੰਦੀ ਹੈ। ਲਾਈਟਾਂ ਬੰਦ ਹੋਣ ਕਰਕੇ ਕਾਫੀ ਲੰਬਾ ਜਾਮ ਜਿਹੜਾ ਲੱਗ ਚੁੱਕਿਆ ਔਰ ਲੋਕ ਖੜੇ ਨੇ, ਕਾਫੀ ਇੱਥੇ ਪਰੇਸ਼ਾਨ ਹੋ ਰਹੇ ਨੇ। ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਹੈ ਕੁੰਭਕਰਨੀ ਨੀਂਦ ਸੁੱਤਾ ਹੈ। ਹੋਰਨ ਮਾਰ ਕੇ ਲੋਕ ਇੱਕ ਦੂਸਰੇ ਨੂੰ ਰੋਕ ਰਹੇ ਨੇ। ਇਸ ਪਾਸੇ ਦਿਖਾਉਣਾ ਚਾਹਾਂਗਾ, ਇਹ ਵੀਆਈਪੀ ਰੋਡ ਹੈ ਜਿਹੜਾ ਕਿ ਵੀਆਈਪੀ ਰੋਡ ਨੂੰ ਜਾਂਦਾ ਹੈ ਔਰ ਇੱਥੇ ਵੀ ਖਾਸ ਤੌਰ ਤੇ ਇਸ ਟਾਈਮ ਛੁੱਟੀ ਦਾ ਸਮਾਂ ਹੋਇਆ ਔਰ ਲੋਕ ਜਿਹੜੇ ਨੇ ਆਪਣੇ ਦਫ਼ਤਰਾਂ ਤੋਂ, ਕੰਮਾਂ ਕਾਰਾਂ ਤੋਂ ਵਾਪਸ ਜਾ ਰਹੇ ਨੇ ਔਰ ਕਾਫੀ ਤੁਸੀਂ ਦੇਖ ਸਕਦੇ ਹੋ ਕਿ ਜਾਮ ਜਿਹੜਾ ਹੈ ਲੱਗ ਚੁੱਕਿਆ ਹੈ। ਇਹ ਕੋਈ ਨਵੀਂ ਗੱਲ ਨਹੀਂ ਹੈ, ਇੱਥੇ ਰੋਜ਼ਾਨਾ ਇਸੇ ਤਰ੍ਹਾਂ ਜਾਮ ਲੱਗਦਾ ਹੈ। ਕਾਫੀ ਸਮੱਸਿਆ ਜਿਹੜੀ ਰਹਿੰਦੀ ਹੈ ਲਾਈਟਾਂ ਬੰਦ ਹੋਣ ਕਰਕੇ, ਇਸ ਸਮੱਸਿਆ ਦੇ ਨਾਲ ਲੋਕਾਂ ਨੂੰ ਨਜਿੱਠਣਾ ਪੈਂਦਾ ਹੈ। ਕਈ ਸੜਕੀ ਹਾਦਸੇ ਵੀ ਵਾਪਰਦੇ ਨੇ, ਕਈ ਲੋਕ ਇਸ ਗੱਲ ਨੂੰ ਲੈ ਕੇ ਆਪਸ ਵਿੱਚ ਲੜ ਵੀ ਪੈਂਦੇ ਨੇ ਔਰ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਲਾਈਟਾਂ ਚੱਲਦੀਆਂ ਕਰਨ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦੇਵਾ ਸਿੰਘ, ਜ਼ੀਰਕਪੁਰ।